ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਨਮਨ ਕਰਦਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ, ਉਸ ਮਹਾਨ ਸ਼ਖਸੀਅਤ ਦੇ ਜਜ਼ਬੇ ਨੂੰ ਸਲਾਮ ਕਰਦਾ ਵਾਂ ਜਿਸ ਨੇ ਮਜ੍ਹਬੀ ਸਿੱਖ ਕੌਮ ਦੇ ਬਾਰੇ ਵੀ ਸਿੱਖ ਕੌਮ ਦੇ ਪਰਿਵਾਰਾਂ ਨੂੰ ਉੱਚੀ ਬੁਲੰਦੀਆਂ ਤੇ ਪਹੁ- ਪ- ਪਹੁੰਚਾ ਕੇ ਉਹਨਾਂ ਦਾ ਮਾਣ ਸਤਿਕਾਰ ਵਧਾਇਆ ਹੈ। ਤੇ ਉਹ ਇੱਕੋ ਇੱਕ ਸ਼ਖਸੀਅਤ ਸੰਸਾਰ ਦੇ ਵਿੱਚ, ਉਸ ਤੋਂ ਵੱਡਾ ਨਾ ਕੋਈ ਦਾਨੀ ਹੋਇਆ ਤੇ ਨਾ ਕੋਈ ਹੋਇਆ ਹੋਵੇਗਾ। ਤੇ ਸਿੱਖ ਕੌਮ ਦੇ ਪਹਿਲੇ ਜਰਨੈਲ, ਮਹਾਨ ਸ਼ਖਸੀਅਤ ਬਾਬਾ ਜੀਵਨ ਸਿੰਘ ਜੀ ਦੇ ਜਜ਼ਬੇ ਨੂੰ ਸਲਾਮ ਕਰਦਾ ਤੇ ਸਲਾਮ ਕਰਦਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਉਸ ਜਜ਼ਬੇ ਨੂੰ, ਜਿਨ੍ਹਾਂ ਨੇ ਸਾਡੇ ਸਮਾਜ ਵਾਸਤੇ ਬਹੁਤ ਇੱਕ ਜ਼ਮੀਨੀ ਪੱਧਰ ਤੇ ਜੰਗ ਲੜ ਕੇ ਸਾਨੂੰ ਸਾਡੇ ਜਿਹੜੇ ਮੌਲਿਕ ਅਧਿਕਾਰ ਆ, ਉਹ ਸਾਨੂੰ ਦਵਾਏ ਨੇ, ਸਾਨੂੰ ਵੋਟਾਂ ਦਾ ਵੋਟ ਪਾਉਣ ਦਾ ਹੱਕ।